ਭੁੱਲਣਾ ਨਾ ਜੂਨ ਚੁਰਾਸੀ, ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ। ਹੋ ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ। ਕੀਤੀ ਬੇਅਦਬੀ ਭਾਰੀ ਸਾਡੇ ਗੁਰਧਾਮ ਦੀ, ਜਿੱਥੇ ਹਰ ਵੇਲੇ ਵਰਖਾ ਹੁੰਦੀ ਏ ਨਾਮ ਦੀ। ਜਿੱਥੇ ਹਰ ਵੇਲੇ ਵਰਖਾ ਹੁੰਦੀ ਏ ਨਾਮ ਦੀ। ਚੇਤੇ ਚੋਂ ਕੱਢੀਏ ਕਿੱਦਾਂ, ਚੇਤੇ ਚੋਂ ਕੱਢੀਏ ਕਿੱਦਾਂ ਉਹ ਟੈਂਕ ਚੜਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ, ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ। ਮਾਰੇ ਬੇਦੋਸ਼ ਵਿਚਾਰੇ ਜ਼ਾਲਮ ਸਰਕਾਰ ਨੇ, ਕੋਈ ਹਿਸਾਬ ਨਾ ਕਿੰਨੇ ਉਜੜੇ ਪਰਿਵਾਰ ਨੇ। ਕੋਈ ਹਿਸਾਬ ਨਾ ਕਿੰਨੇ ਉਜੜੇ ਪਰਿਵਾਰ ਨੇ। ਕਿਸ ਵਿਧ ਭੁੱਲ ਜਾਈਏ ਦੱਸੋ, ਕਿਸ ਵਿਧ ਭੁੱਲ ਜਾਈਏ ਦੱਸੋ ਉਹ ਗੋਲੇ ਵਰਸਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ, ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ। ਉਗਲਦਾ ਅੱਗ ਮਹੀਨਾ ਭੈੜਾ ਸੀ ਜੂਨ ਦਾ, ਕਾਲਾ ਸੰਨ ਚੜ੍ਹਿਆ ਪਿਆਸਾ ਸਿੰਘਾਂ ਦੇ ਖੂਨ ਦਾ। ਕਾਲਾ ਸੰਨ ਚੜ੍ਹਿਆ ਪਿਆਸਾ ਸਿੰਘਾਂ ਦੇ ਖੂਨ ਦਾ। ਖਾਲਸੇ ਹੱਥ ਵਿਖਾਏ, ਖਾਲਸੇ ਹੱਥ ਵਿਖਾਏ ਹੋ ਦਿੱਲੀ ਤੋਂ ਆਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ, ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ। ਗੋਲੀਆਂ ਚੱਲਣ ਲੱਗੀਆਂ ਵਰ੍ਹਦੇ ਅੰਗਿਆਰ ਜਿਵੇਂ, ਸੂਰਮਿਆਂ ਮੂਹਰੇ ਵੈਰੀ ਹੋਏ ਲਾਚਾਰ ਜਿਵੇਂ। ਸੂਰਮਿਆਂ ਮੂਹਰੇ ਵੈਰੀ ਹੋਏ ਲਾਚਾਰ ਜਿਵੇਂ। ਪਿੱਛੇ ਸੀ ਮੁੜਨਾ ਮੁਸ਼ਕਲ, ਪਿੱਛੇ ਸੀ ਮੁੜਨਾ ਮੁਸ਼ਕਲ ਉੱਤੋਂ ਸਮਝਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ, ਉਹ ਸਿੱਖਾਂ ਦਿਆਂ ਜਾਇਆਂ ਨੂੰ ਭੁੱਲਣਾ ਨਾ ਜੂਨ ਚੁਰਾਸੀ।
ਆਪਣੇ ਨਾ ਦਗਾ ਕਮਾਉਂਦੇ, ਸਕਦਾ ਕੋਈ ਝਾਕ ਨਹੀਂ। ਪੇਤੀ ਹੀ ਲੰਕਾ ਢਾਹੇ, ਝੂਠੇ ਏ ਬਾਕ ਨਹੀਂ। ਆਪਣੇ ਨਾ ਦਗਾ ਕਮਾਉਂਦੇ, ਸਕਦਾ ਕੋਈ ਝਾਕ ਨਹੀਂ। ਪੇਤੀ ਹੀ ਲੰਕਾ ਢਾਹੇ, ਝੂਠੇ ਏ ਬਾਕ ਨਹੀਂ। ਬਖਸ਼ੂ ਨਾ ਸੇਮੀ ਕੁਦਰਤ, ਬਖਸ਼ੂ ਨਾ ਸੇਮੀ ਕੁਦਰਤ ਇਹਨਾਂ ਹਲਕਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ ਸਿੱਖਾਂ ਦਿਆਂ ਜਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ ਸਿੱਖਾਂ ਦਿਆਂ ਜਾਇਆਂ ਨੂੰ। ਭੁੱਲਣਾ ਨਾ ਜੂਨ ਚੁਰਾਸੀ।